20,000 ਦੇ ਤਿੰਨ ਜੋੜੇ ਲਿਆਂਦੇ ਆ। ਆਹ ਜਿਹੜਾ ਕੋਕਾ ਹੈ 499 ਦਾ, 500 ਦਾ ਆ, 500 ਦਾ ਇੱਕ ਕੋਕਾ ਆਇਆ ਤੇ ਸਾਡੀਆਂ ਤਾਂ ਜਿਹੜੀਆਂ ਸੀ ਦੋ ਤਿੰਨ ਜੋੜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਜਿਵੇਂ ਮੈਂ ਬੋਲਦਾ ਉਵੇਂ ਬੋਲ ਕੇ, ਕੀ ਹਾਲ ਚਾਲ ਜੀ?
ਜੀ, ਅਸੀਂ ਮੈਕਡੋਨਲਡ ਆ ਗਏ।
ਅੱਜ ਫੇਰ
ਹਾਂ, ਮੰਨਤ ਨਾਲ this time. ਉਹ ਪਤਾ ਨਹੀਂ ਕਿੱਥੇ ਕਿੱਧਰ ਗਈ।
ਹਾਂ, ਆਰਡਰ ਕਰਨ ਗਈ ਆ। ਮੰਨਤ ਹੋ ਗਈ ਸੀ ਸਾਡੀ ਥੋੜ੍ਹੀ ਜਿਹੀ ਬਿਮਾਰ, ਉਹ 3-4 ਦਿਨ ਉਹਨੇ ਕੁਛ ਨਹੀਂ ਖਾਧਾ ਤੇ ਹੁਣ ਮੈਂ ਤੇ ਜਗਤੇਸ਼ਵਰ ਉਹਨੂੰ ਲੈ ਕੇ ਆਏ ਮੈਕਡੋਨਲਡ ਤੇ ਨਾਲ ਆ ਗਈ ਸਾਡੀ ਗਗਨੇ। ਅਸੀਂ ਅੱਜ ਚਾਰੋਂ ਹੀ ਆਏ ਆ, ਬਾਕੀ ਸਾਰੀ ਫੈਮਿਲੀ ਸਾਡੀ ਘਰੇ ਆ, ਠੀਕ ਆ। ਤੇ ਅੱਜ ਦੇਖਦੇ ਆ ਫਿਰ ਅਸੀਂ ਕੀ ਆਰਡਰ ਕਰਦੇ ਆ ਤੇ ਕੀ ਖਾਂਦੇ ਪੀਂਦੇ ਆ। ਅੱਜ ਆਪਾਂ ਵੇਲੇ ਨਾਲ ਹੀ ਆ ਗਏ ਅਰਲੀ, ਹਨਾ? ਅੱਜ ਤਾਂ ਸਾਡੇ ਹਜੇ 4 ਹੀ ਵੱਜੇ ਆ, ਅੱਗੇ ਅਸੀਂ ਰਾਤ ਨੂੰ ਆਉਂਦੇ ਹੁੰਦੇ ਆ, ਅੱਜ ਦਿਨੇ ਹੀ ਆ ਗਏ। ਉਬਾਸੀਆਂ ਲਈ ਜਾਂਦਾ।
ਹੈਂ?
ਉਬਾਸੀਆਂ ਲਈ ਜਾਂਦਾ। ਜਲਦੀ ਆ, ਆਰਡਰ ਭੇਜੋ ਬਈ ਜਲਦੀ ਮੈਕਡੋਨਲਡ। ਆਰਡਰ ਭੇਜੋਗੇ ਮੈਕਡੋਨਲਡ ਜਲਦੀ। ਕਿੰਨਾ ਨੰਬਰ ਆਪਣਾ? 3। ਜਲਦੀ ਲਿਆ ਦਿਓ ਬਈ, ਭੁੱਖ ਬਹੁਤ ਲੱਗੀ ਹੈ। ਉਹ ਬਸ। ਦੂਰ ਕਰਕੇ ਬਣਾ। ਇਹ ਕਹਿੰਦਾ ਮੈਂ ਵੀ ਸਿੱਖਣਾ ਹੈ। ਦੂਰ ਦੂਰ। ਇਹਦਾ ਫੈਂਟਾ। ਮੇਰੀ ਕਿਹੜੀ ਕੀਤੀ ਹੁਣ?
ਮੈਂਗੋ।
ਮੈਂਗੋ ਖਵਾ ਖਵਾ ਮੈਨੂੰ ਕਰਦੇ ਖੱਟਾ ਹੈ। ਹੁਣ ਤਾਂ ਕੰਮ ਓਕੇ ਸੀਗਾ, ਢਿੱਡ ਤਾਂ ਭਰ ਗਿਆ ਮੇਰਾ ਤਾਂ। ਹੈਂ?
Mango ice cream.
Mango. ਚੱਲੀਏ ਫਿਰ, ਗੱਡੀ 'ਚ ਖਾਣੀ ਆ। ਕੀ ਹੋ ਗਿਆ ਗਗਨੇ? ਆ ਸਾਡੀ ਆਈਸਕ੍ਰੀਮ ਖਾ ਕੇ ਲੈ, ਇੰਨੀ ਮਿਲੀ ਕੁੜੀ ਨੂੰ। ਹੈ ਮੈਕਡੋਨਲਡ ਕੀ ਕਰਦੇ ਬਾਈ? ਆਈਸਕ੍ਰੀਮ ਖਾ ਕੇ ਵਿਚਾਰੀ ਕੁੜੀ। ਆਜੋ ਆਜੋ। ਅੱਜ ਤਾਂ ਸ਼ੁਕਰ ਆ ਚਾਕਲੇਟ ਆ, ਮੈਂਗੋ ਨਹੀਂ ਹੈਗੀ। ਨਾ ਮੇਰਾ ਕੋਨ ਟੁੱਟ ਗਿਆ ਓਏ ਜਗਦੇਸ਼ਵਰ, ਕੋਨ ਟੁੱਟ ਗਿਆ ਥੱਲਿਓਂ। ਆ ਲਾਈਂ, ਕੋਨ ਫੜੀਂ ਥੱਲਿਓਂ। ਲੈ। ਅಯ್ಯਾ, ਓ, ਕੁਲਫੀ ਟੁੱਟ ਗਈ ਮੇਰੀ, ਲੈ। ਓ ਹੋ ਹੋ, ਸਾਨੂੰ ਕੋਨ ਟੁੱਟਿਆ ਮੈਂ। ਹੈਂ ਜਗਦੇਸ਼ਵਰ, ਕੋਨ ਟੁੱਟ ਗਿਆ।
ਚਲੋ, ਆ ਹੁਣ ਮੈਂ ਕਿਵੇਂ ਕਰਾਂ ਹੱਲ ਇਹਦਾ? ਵੇਟ ਕਰਨੀ ਪਊਗੀ, ਕੋਨ ਟੁੱਟ ਗਿਆ ਮੇਰਾ। ਅੱਜ ਸਾਡੇ ਨਾਲ ਤਾਂ ਕਲੋਲ ਹੀ ਹੋ ਗਈ ਹੈ। ਮੇਰਾ ਕੋਨ ਟੁੱਟਿਆ ਆ ਗਿਆ, ਨਾਲੇ ਅੱਧਾ ਘੰਟਾ ਵੇਟ ਕੀਤੀ, ਆਪਣਾ ਆਰਡਰ ਹੀ ਗਵਾਚ ਗਿਆ ਸੀ। ਹੈਂ, ਮਸਾਂ ਆਰਡਰ ਲੱਭਿਆ ਸਾਡਾ। ਹੈਂ ਜਗਤੇਸ਼ਵਰ? ਉਧਰ ਸਾਡੇ ਗਗਨੇ ਦੀ ਅੱਧੀ ਆਈਸਕ੍ਰੀਮ ਹੀ ਖਾ ਗਏ ਮੈਕਡੋਨਲਡ ਵਾਲੇ। ਤੈਨੂੰ ਜੂਠੀ ਮਿਲੀ ਹੈ। ਉਹਨੂੰ ਭੁੱਖ ਲੱਗੀ ਸੀ, ਉਹਨੇ ਅੱਧੀ ਹੈਂ?
ਮੈਲਟਡ ਆਈਸਕ੍ਰੀਮ ਦੇਤਾ। ਮੈਲਟਡ ਆਈਸਕ੍ਰੀਮ ਦੇਤਾ।
ਤੈਨੂੰ ਕੀ ਦੇਤਾ?
Melted ice cream.
ਮਿਲ?
ਮੈਲਟਡ।
ਸਮਝ ਨੀ ਲੱਗੀ ਕੀ ਕਹਿੰਦਾ।
ਤੱਤਾ ਹੋ ਗਿਆ।
ਤੱਤਾ ਹੋ ਗਿਆ। ਹੌਟ ਆਈਸਕ੍ਰੀਮ ਦੇਤੀ, ਹੌਟ ਆਈਸਕ੍ਰੀਮ। ਚਲੋ ਵੀ ਚੱਲੀਏ। ਇੱਥੇ ਆਪਣਾ ਖੁੱਲਣਾ, ਉਹਦਾ ਆਪਾਂ ਲੈ ਲਿਆ ਥੱਲੇ ਵਾਲਾ। ਉਹਦੇ ਚ Majhe wale Bhau brand ਲਵਾਉਣਾ ਆਪਾਂ। ਆਹ ਸਹੀ ਹੈ ਤੈਨੂੰ?
ਆਹ ਲੈ ਜਗਦੀਸ਼।
ਗਰੀਲਾ ਬਲੈਕ। ਇਹ ਕਿੰਨੇ ਦਾ?
ਦਿਖਾਇਓ ਟਰਟਲ।
ਆ ਲੈਣਾ?
ਗਗਨ, ਕਿਹੜਾ?
Let me see, Mr.
ਹੌਲੀ, ਹੌਲੀ, ਹੌਲੀ।
Mr. Gorilla.
ਚੰਗਾ ਭਰਾ ਜੀ।
ਅੱਛਾ, ਕਛੂਆ।
Do you want the monkey or this?
ਕਰੋ ਡਿਸਾਈਡ ਕਿਹੜਾ ਲੈਣਾ।
I want the monkey.
Elephant ਸੋਹਣਾ ਨਾ।
I'll get the monkey. ਨਹੀਂ, ਇੱਕ ਐਲੀਫੈਂਟ ਹੈ। ਆਹ ਲੈ ਲੈਂਦੇ ਆ।
ਕੋਈ ਟਾਈਗਰ, ਚੀਤਾ, ਕਾਟੋ।
ਉਹ ਪੈਂਡਾ ਦਿਖਾਇਓ।
ਇਹ ਲੈਣਾ ਤੂੰ?
ਹਾਂਜੀ। Thank you. Master, ਹਾਂ।
ਆਹ ਠੀਕ ਹੈ ਨਾ।
ਯਾ, ਪਰ ਇਹਦੇ ਚ ਆਹ ਧਾਗੇ ਜਿਹੇ ਨਿਕਲਦੇ ਆ।
ਇਹ ਕੱਟ ਲਾਂਗੇ ਆਪਾਂ।
Okay.
Wait, no, I don't want the gorilla.
ਕੱਟ ਲਾਂਗੇ।
We don't even have that much money.
ਇੱਕ ਮਿੰਟ, ਪਹਿਲਾਂ ਤੁਸੀਂ ਡਿਸਾਈਡ ਕਰੋ, ਫਿਰ ਕਰਦਾ।
Okay.
ਕਿਹੜੇ ਲੈਣੇ ਆ? ਦੋ ਇਹ ਰੱਖੀ ਬੈਠੇ ਮਗਰ।
What do you want?
ਤੂੰ ਜਗਤੇਸ਼ਵਰ ਕੀ ਲਿਆ? ਜਗਤੇਸ਼ਵਰ ਨੇ ਮੈਨੂੰ ਲੱਗਦਾ ਸਭ ਤੋਂ ਵੱਡਾ ਨਾ ਉਹ ਗਰੀਲਾ। ਗਗਨੇ ਤੂੰ, ਗਗਨੇ ਪਹਿਲਾਂ ਹੋਰ ਲਿਆ ਸੀ। ਆਹ ਵਧੀਆ ਨਾ। ਹਾਂ ਓਏ ਗਰੀਲਾ, ਇਹ ਕੀ ਕਰੀ ਜਾਣਾ ਗਰੀਲਾ ਲਿਆ ਕੇ, ਹੈਂ? ਹੈਂ, ਨੱਚ ਰਿਹਾ ਗਰੀਲੇ ਨਾਲ। ਆਹ ਬੰਦੇ ਨੂੰ ਠੰਡ ਨੀ ਲੱਗਦੀ ਆ, ਸਾਡੇ ਜਗਤੇਸ਼ਵਰ ਨੂੰ ਠੰਡ ਨੀ ਲੱਗਦੀ। ਲੈ। ਆ ਲੁੰਗੀ ਡਾਂਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਬਰਗਰ ਕਿੰਗ ਚੱਲੇ, 'cause master ਦਾ ਵਿਊ ਨਹੀਂ ਆਉਂਦੇ, ਮੈਕਡੋਨਲਡ ਮੈਕਡੋਨਲਡ ਖਾਈ ਜਾਂਦੇ ਆ।
ਹਾਂ, ਸਾਨੂੰ ਬਈ ਵਿਊ ਘਟ ਗਏ ਆ। ਉਹ ਕਹਿੰਦੇ ਨੇ ਤੁਸੀਂ ਅੱਧੀ ਮੈਕਡੋਨਲਡ ਤੁਰੇ ਰਹਿੰਦੇ ਆ, ਕੋਈ ਹੋਰ ਵੀ ਵਲੌਗ ਬਣਾ ਲਿਆ ਕਰੋ, ਹਨਾ। ਤੇ ਅੱਜ ਥੋੜਾ ਜਿਹਾ ਬਈ ਹੈ ਤਾਂ ਸਾਡਾ ਮਿਕਸ ਜਿਹਾ, ਕੁਛ ਪਿਛਲੇ ਦਿਨਾਂ ਦਾ, ਪਰ ਕੁਛ ਇਦਾਂ ਦਾ। ਥੋੜਾ ਜਿਹਾ ਮੇਰੇ ਵੀ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਕਰ ਲਓ। ਤੇ ਮੈਂ ਪਿਛਲੇ ਵਲੌਗਾਂ ਦੇ ਵਿੱਚ ਜਮਾਂ ਨਹੀਂ ਤੁਹਾਨੂੰ ਕਿਹਾ, ਤੇ ਵਿਊ ਸਾਡੇ ਬਹੁਤ ਥੋੜੇ ਰਹਿ ਗਏ। ਅੱਜ ਜਿੱਦਾਂ ਦੇ NRI ਵੀਰ ਆਏ ਆ ਸਾਡੇ, ਇਹਨਾਂ ਨੇ ਮੇਰੇ ਵਿਊ ਬਹੁਤ ਘਟਾ ਤੇ ਆ, ਹਨਾ। ਹੁਣ ਸਾਰਾ ਘਾਟਾ ਇਹਨਾਂ ਦੇ ਜੁੰਮੇ ਆ।
ਸੰਡੇ ਚੱਲੂਗੇ ਜਲੰਧਰ।
ਹਾਂ, ਸੰਡੇ ਚੱਲਾਂਗੇ, ਤੁਹਾਨੂੰ ਘੁਮਾਵਾਂਗੇ ਹੁਣ ਲੋਕੇਸ਼ਨਾਂ। ਅਸੀਂ ਬਸ ਸਾਨੂੰ ਮੋਗਾ ਜੀਰਾ ਛੱਡ ਦੇਣਾ, ਹੁਣ ਅਸੀਂ ਤੁਹਾਨੂੰ ਵੀ ਘੁਮਾਵਾਂਗੇ, ਅਸੀਂ ਵੀ ਘੁੰਮਾਂਗੇ। ਠੀਕ ਹੋ ਗਿਆ?
ਹੁਣ ਸੰਡੇ ਤੋਂ ਬਾਈ ਤੁਹਾਡੇ ਧੜਾ ਧੜ ਵਧੀਆ ਵਲੌਗ ਆਉਣਗੇ ਤੇ ਜਰੂਰ ਲਾਈਕ ਸ਼ੇਅਰ ਕਰ ਦਿਆ ਜੋ। ਸਾਡਾ ਕੰਮ ਬਹੁਤ ਡਾਊਨ ਹੋਇਆ ਪਿਆ ਹੈ, ਕੋਈ ਪਤਾ ਨਹੀਂ ਲੱਗਦਾ, ਕਿਤੇ ਅਸੀਂ ਵਲੌਗ ਦੀ ਲੱਤ ਫੜ ਲੈਂਦੇ ਆ, ਕਿਤੇ ਸਿਰ ਫੜ ਲੈਂਦੇ ਆ। ਆ ਜਾਓ, ਆ ਜਾਓ।
ਦਵਾਈ ਖਾ ਲਈ।
ਚਲੋ ਚਲੋ ਚਲੋ, ਵੱਡਿਆਂ ਦੇ ਲੈ ਕੇ ਜਾਊਗੀ, ਟੌਪ ਦਿਆਂ ਦੇ।
ਮਾਸੀ ਡੈਡੀ ਨੂੰ ਫੋਨ ਕਰ।
McDonald, McDonald, Burger King, Burger King. ਚੱਲ ਪਹਿਲਾਂ ਇੱਧਰ ਦਾ ਖਰੀਦ ਲੈ। ਕੀ ਹੋ ਗਿਆ ਜਗਤੇਸ਼ਵਰ?
ਅਸੀਂ ਗੱਡੀ 'ਚ ਚੱਲੇ।
ਗੱਡੀ ਚੱਲੇ ਆ, ਬੋਰ ਹੋ ਗਿਆ? ਕਿਉਂ?
ਤਾਂ ਕਰਨ ਹੈਗਾ ਹੀ ਤੇ।
<laughs> ਉਹ ਤਾਂ ਜੁਐਲਰੀ ਉੜ ਗਈ ਹਨਾ।
ਹਾਂ।
ਫੇਰ ਹੁਣ ਆ ਬੋਰ ਹੋ ਰਹੇ ਆ? ਹੈਂ?
ਤੇ Burger King.
Burger King, Burger King ਵੀ ਲੇਟ ਹੋ ਜਾਣਾ ਆਪਣਾ ਹਨਾ, ਹਨੇਰਾ ਹੋ ਜਾਣਾ, ਸ਼ਾਮ ਹੋ ਗਈ।
ਹਾਂ।
ਫੇਰ ਹੈਗਾ ਬੋਰਿੰਗ ਡੇ। ਸਾਡੇ ਬੰਦੇ ਨਾਲ ਦੇ ਆ ਜਾਂਦੇ ਸ਼ਾਪਿੰਗ ਕਰਨ, ਫਿਰ ਅਸੀਂ ਹੋ ਜਾਂਦੇ ਉੱਥੇ ਬੈਠੇ ਬੈਠੇ ਬੋਰ। ਕਿਤੇ ਐ ਸੁਨਿਆਰੇ ਦੇ ਜਾਣਾ, ਕਿਤੇ ਉਹਦੇ ਜਾਣਾ ਨਾ। ਕਿੰਨਾ ਬੋਰ ਹੋ ਗਏ ਆਪਾਂ ਨਾ। ਹਾਂ, ਸਾਨੂੰ ਇੱਕ ਲੱਗੀ ਪਈ ਆ ਭੁੱਖ, ਅਸੀਂ ਤਿੰਨੇ ਆ ਗਏ ਤੇ ਉਹ ਤਿੰਨੇ ਰਹਿ ਗਏ। ਸਾਨੂੰ 1 ਘੰਟਾ ਹੋ ਗਿਆ ਵੇਟ ਕਰਦਿਆਂ ਨੂੰ
ਆਉਂਦੇ ਨਹੀਂ, ਘੰਟਾ ਹੋ ਗਿਆ ਆਉਂਦੇ ਨੂੰ, 10 ਮਿੰਟ 10 ਮਿੰਟ ਕਰ ਜਾਂਦੇ ਆ।
ਤੇ ਸਾਨੂੰ ਭੁੱਖ ਲੱਗੀ ਹੈ।
ਆਉਂਦੇ ਨਹੀਂ।
ਸਾਨੂੰ ਕਹਿੰਦੀਆਂ 10 ਮਿੰਟ 10 ਮਿੰਟ ਵੇਟ ਕਰੋ।
ਮੈਨੂੰ ਵਾਸ਼ਰੂਮ ਆ ਜਾਂਦਾ।
ਉਧਰੋਂ ਵਾਸ਼ਰੂਮ ਆਈ ਜਾਂਦਾ, ਇੱਥੇ ਕੋਈ ਬਾਥਰੂਮ ਹੈ ਨਹੀਂ। ਉਧਰੋਂ ਸਾਨੂੰ ਭੁੱਖ ਲੱਗੀ, ਸਾਡੇ ਦੇ ਅੰਦਰ ਨੱਚੀ ਜਾਂਦੇ ਚੂਹੇ ਹਨਾ ਵੀ।
ਹੂੰ।
ਅਸੀਂ ਜਾਣਾ ਛੇਤੀ ਬਰਗਰ ਕਿੰਗ। ਸਾਡਾ ਵਲੌਗ ਮੈਨੂੰ ਲੱਗਦਾ ਵੀ ਅੱਜ ਵੀ ਬੋਰਿੰਗ ਹੋਊਗਾ ਨਾ।
ਹੂੰ।
ਹੁਣ ਅਸੀਂ ਮਗਰ ਆਏ ਹਾਂ ਕਿ ਹੁਣ ਵੀ ਨਹੀਂ ਆਉਂਦੀਆਂ, ਤਾਂ ਬੈਠੀਆਂ ਟੌਰ ਨਾਲ, ਇਹ ਤਾਂ ਬੈਠੀਆਂ ਟੌਰ ਨਾਲ। ਐ ਕਰ, ਇੱਟ ਮਾਰ, ਫੇਰ ਆਉਣਗੀਆਂ ਮਾਰ ਕੇ। ਨਹੀਂ ਆਉਂਦੀਆਂ?
ਆਉਂਦੇ ਨਹੀਂ, ਕਹਿੰਦੇ ਸ਼ਟ ਅਪ।
ਸ਼ਟ। ਆਹ ਟਾਈਮ ਹੋ ਗਿਆ ਬਈ ਸਾਨੂੰ, ਸਾਡੇ ਬੰਦੇ ਨੇ ਅੱਜ ਲੇਟ ਕਰਾਤਾ, ਹਨੇਰਾ ਹੋ ਗਿਆ। ਹੁਣ ਮਗਰਲੇ ਪਾਸੇ ਚੱਲੀਏ।
ਯਾ।
ਚਲੋ। ਮੈਂ ਨਾ ਖਾਣ ਘੱਟ ਤੇ ਫੋਟੋਆਂ ਕਰਾਉਣ ਵੱਧ ਆਉਂਦੇ ਆ। ਆਹ ਸਟਾਰਾਂ ਦੇ ਵਿੱਚ ਦੀ ਲੋਕ ਲੰਘੀ ਜਾਂਦੇ ਆ ਤੇ ਫੋਟੋਆਂ ਕਰਾਈ ਜਾਂਦੇ ਬਸ। ਚਲੋ ਭਾਈ, ਆ ਬੱਲੇ ਵੇ ਭਾਈ ਦੇ ਸਹੀ ਹੋ ਗਏ।
ਮੇਰੇ ਸਾਈਜ਼ ਦੇ ਨਹੀਂ ਲੱਗਦੇ।
ਹੁਣ ਪਾ ਕੇ ਉਹ ਤਾਂ ਟਰਾਈ ਕਰ ਲਾ,
ਥੋੜੇ ਜਿਹੇ ਖੁੱਲੇ ਲਿਆਉਂਗੀ, ਮੇਰੇ ਪੈਰ ਵੱਡੇ ਹੋ ਜਾਏ ਜਦੋਂ ਮੈਂ ਹਮ।
ਹੌਲੇ ਆ ਨਾ। ਮੇਰਾ ਨੰਬਰ ਹੈਗਾ? ਹਾਂ, ਇਹਦਾ ਸਾਈਜ਼।
ਵੱਡਾ ਨਾ।
ਚੱਕ ਲਓ ਅੱਜ ਹੱਥ ਹੱਥੀ।
ਉਹ ਤੂੰ ਬਲੂ ਲੈ।
ਇਹ ਵਾਲਾ।
ਮੰਨਤ ਆਏ ਆ, ਗਗਨ ਆਏ ਕਿ ਨਹੀਂ ਪੂਰੇ? ਹੈਂ, ਆਏ ਨਹੀਂ?
ਆਇਆ।
ਆਹ ਪਾਉਣੇ ਆ?
ਨਹੀਂ, ਪਰ ਮੈਨੂੰ ਕਲਰ ਨਹੀਂ ਪਸੰਦ ਆਇਆ।
ਇਹ ਕਲਰ ਨਹੀਂ ਪਸੰਦ? ਕਿਉਂ? ਇਹ ਹੋਰ ਨਹੀਂ ਹੈਗਾ ਸਾਈਜ਼?
ਮੇਰੇ ਕੋਲ ਸਾਈਜ਼ ਹੈਗਾ ਵਾ, ਪਰ ਮੈਂ ਲੈਣਾ
ਚੱਲ ਆ ਜਾਓ।
ਕਰ ਲਓ ਤੁਸੀਂ, ਵੈਸੇ ਲੈ ਸਕਦੇ ਪਰ ਚੇਂਜ ਕਰ ਸਕਦੇ ਹੋ।
ਕਿਹੜੇ ਲਾਏ ਇਹਦੇ?
ਉਹ ਸਰ ਲਗਾ ਰਹੇ।
ਅੱਛਾ ਅੱਛਾ, ਅੱਗੋਂ ਸਭ ਤੋਂ ਲੇਟ ਹੋ ਗਈ ਹੈ। ਹੁਣ ਫਿਰ ਅੱਜ ਕਿੱਥੇ ਜਾਣਾ?
ਤਾਜ।
ਹੁਣ ਲੈ, ਹੁਣ ਕਹਿੰਦਾ ਆਪਾਂ ਵੀਡੀਓ 'ਚ ਇਹ ਕਿਹਾ ਵਲੌਗ ਵਾਲਿਆਂ ਨੂੰ ਵੀ ਅੱਜ ਜਾਣਾ ਅਸੀਂ ਬਰਗਰ ਕਿੰਗ, ਹੁਣ ਤੂੰ ਕਹਿੰਦਾ ਤਾਜ ਹੋਟਲ ਜਾਣਾ।
ਨਹੀਂ ਨਹੀਂ, ਬੰਦ ਹੋ ਗਿਆ।
ਹੈਂ, ਇਸ ਵੇਲੇ ਬੰਦ ਨਹੀਂ ਹੁੰਦਾ, ਸਾਰਿਆਂ ਨੂੰ ਪਤਾ ਆਪਾਂ ਚੀਟ ਕਰ ਰਹੇ ਹਾਂ ਲੋਕਾਂ ਨਾਲ ਕਿ ਨਹੀਂ। ਚੱਲ ਸਰਪ੍ਰਾਈਜ਼ ਆ, ਕਹਿੰਦੇ ਦੱਸ ਦਾਂਗੇ ਹਨਾ ਵੀ। ਚਲੋ ਚਲੋ, ਹੁਣ ਡਨ ਕਰੋ ਤੇ ਚੱਲੀਏ, ਨਿਕਲ ਗਏ।
You shut up, man.
Party hall ਆ, ਪਾਰਟੀ ਹਾਲ। ਚਲੋ ਅੱਗੇ ਲੰਘੋ, ਕਿੱਥੇ ਬੈਠਣਾ ਆ? ਹਾਂ ਜਗਤੇਸ਼ਵਰ, ਆਪਣਾ ਅੱਜ ਫੇਰ ਕੈਂਸਲ ਹੋ ਗਿਆ ਕੰਮ ਹੈ। ਆਪਾਂ ਕਿਹਾ ਸੀ ਬਰਗਰ ਕਿੰਗ, ਫਿਰ ਅਸੀਂ ਕਿਹਾ ਤਾਜ ਹੋਟਲ। ਅਸੀਂ ਵੀ ਅੱਜ ਸਾਰੇ ਵਲੌਗ ਦੇ ਵਿੱਚ ਕਨਫਿਊਜ਼ ਹੋਏ ਪਏ ਆ। ਹੁਣ ਅਸੀਂ ਆ ਗਏ ਗੋਲਡ ਕੋਸਟ ਕਲੱਬ। ਹੁਣ ਇੱਥੇ ਅੱਜ ਡਿਨਰ ਕਰਦੇ ਆ। ਕਹਿੰਦੇ ਕਾਫੀ ਦਿਨ ਹੋ ਗਏ ਡਿਨਰ ਨਹੀਂ ਕੀਤਾ। ਮੈਕਡੋਨਲਡ, ਮੈਕਡੋਨਲਡ ਹੈ।
ਗੈਲਨਸ ਪਾਣੀ।
ਚਲੋ ਪਹਿਲਾਂ ਤਾਂ ਪਾਣੀ ਤਾਂ ਪੀਓ।
Sponsor gallon.
ਮੇਰੇ ਉੱਤੇ ਗੱਲ ਡੋਲਦਾ
Sponsor gallon.
ਹੈ। ਸਪਾਂਸਰ ਆਪਾਂ ਨੂੰ ਹੋਇਆ ਅੱਜ ਦਾ ਡਿਨਰ, ਸਾਨੂੰ ਹੋਇਆ ਸਪਾਂਸਰ। ਕਿਹਨੇ ਸਪਾਂਸਰ ਕੀਤਾ? ਟਰੰਪ ਨੇ।
ਬਹੁਤ ਟੱਟੀਆਂ ਨਾ ਪੀਓ।
ਹਾਂ, ਆ ਕੀ ਰੁਮਾਲ ਹੱਥ ਪੂੰਝਣ ਨੂੰ? ਹੰਗਰੀ, ਪੂਰਾ ਹੰਗਰੀ।
ਹਾਂ।
ਹੂੰ ਅੱਜ ਫਿਰ ਪੂਰੀ ਲੱਗੀ ਇਹਨਾਂ ਦਾ, ਇਹ ਤਾਂ ਪੂਰਾ ਹੰਗਰੀ ਹੈ।
ਨਮ ਨਮ।
ਭੁੱਖ ਤਾਂ ਅੱਜ ਮੈਨੂੰ ਵੀ ਬਹੁਤ ਲੱਗੀ ਹੈ ਦੁਪਹਿਰੇ, ਮੈਂ ਵੀ ਅੱਜ ਕੁਛ ਨਹੀਂ ਖਾਧਾ, ਚਾਹ ਵੀ ਨਹੀਂ ਪੀਤੀ। ਮੈਂ ਕਿਹਾ ਸਮੋਸੇ ਨਾ ਖਾਓ।
ਹਾਂਜੀ, ਮੈਂ ਤਾਂ ਕਿਹਾ ਸੀ ਵੀਰਪਾਲ ਨੂੰ ਤੁਹਾਨੂੰ ਵੀ।
ਹੂੰ ਹੂੰ ਘੈਂਟ ਬਣਿਆ ਹੁਣ ਨਾ, ਘੈਂਟ ਬਣਿਆ ਵੀ। ਆਪਾਂ ਆਏ ਫਸਟ ਟਾਈਮ ਤੇ ਬੈਠਣ ਨੂੰ ਘੈਂਟ ਗੱਲਬਾਤ ਆ। ਥੋੜਾ ਹਨੇਰਾ ਵੱਧ ਆ, ਬਾਕੀ ਠੀਕ ਆ, ਘੈਂਟ ਆ। ਕਣੀ ਲਾਈਟਾਂ ਲੂਟਾਂ ਇਹਨਾਂ ਦੀਆਂ ਫਿੱਕੀਆਂ ਹੋ ਗਈਆਂ, ਪਤਾ ਨਹੀਂ ਕੀ ਚੱਕਰ ਹੈ। ਲਿਆਓ ਬਈ, ਛੇਤੀ ਛੇਤੀ ਲਿਆਓ, ਭੁੱਖ ਬਹੁਤ ਬਾਈ, ਇੰਨੀ ਵੇਟ ਨਹੀਂ ਹੁੰਦੀ ਯਾਰ, ਸਾਨੂੰ ਤਾਂ ਨੀਂਦ ਆਉਣ ਲੱਗ ਪਈ ਭੁੱਖਿਆਂ ਨੂੰ ਹਨਾ ਬਈ। ਸਰਵਿਸ ਥੋੜੀ ਲੇਟ ਆ ਇਹਨਾਂ ਦੀ ਬਈ। ਮੋਮਬੱਤੀ ਜੀ ਰੱਖ ਗਏ ਇੱਕ। ਛੇਤੀ ਲਿਆਓ ਬਈ, ਭੁੱਖ ਬਹੁਤ ਲੱਗੀ ਆ। ਕੀ ਹੋ ਗਿਆ?
ਕਹਿੰਦੀ ਰੋਟੀ ਲਿਆ, ਮੋਮਬੱਤੀ ਸਾਡਾ ਜੱਪ ਲਵਾ।
ਅਸੀਂ ਤਾਂ ਮੈਨੂੰ ਲੱਗਦਾ ਕੋਕ ਪੀ ਪੀ ਰੱਜ ਜਾਣਾ।
ਆ ਪਲੇਟ ਲੈ ਜਾਓ।
ਇੱਥੇ ਸਾਈਡ ਤੇ ਰੱਖ ਦੇ। ਹਾਂ, ਖਾ ਲੈਂਦੇ।
ਰੀਫਿਲ, ਰੀਫਿਲ ਦੇ ਦੋ।
ਰੀਫਿਲ ਕਰ ਦੋ ਇੱਕ ਵਾਰ। 2 ਮਿੰਟ, ਸਾਰਾ ਕੁਝ
ਅੱਜ ਤੁਹਾਨੂੰ ਦੱਸਾਂਗੇ ਵੀ ਤਾਜ ਹੋਟਲ ਨਾਲੋਂ ਤੇ ਇੱਥੋਂ ਦਾ ਫੂਡ ਦਾ ਕੀ ਫਰਕ ਆ। ਥੋੜਾ ਜਿਹਾ ਸਜਾਵਟ ਜੀ ਦਾ ਫਰਕ ਆ, ਬਾਕੀ ਤੁਹਾਨੂੰ ਖਾ ਕੇ ਫਿਰ ਦੇਵਾਂਗੇ ਰਿਵਿਊ ਕਿਵੇਂ ਦਾ ਇਹਨਾਂ ਦਾ ਖਾਣਾ।
ਇੱਥੇ ਰੱਖ ਲਓ ਮਾਂ।
ਲੈ, ਇਹ ਵੈਜੀਟੇਬਲ ਵੱਧ ਪਾਈ ਤੂੰ ਭਾ, ਇਹ broccoli ਪਾਈ ਆ।
ਇਹ ਪਲੇਟ ਦੇ ਵਿੱਚ ਪਾਓ। ਨੋ, I ਵੈਸੇ।
ਹੁੰਦਾ ਫੂਡ ਤਾਂ ਵੈਜੀਟੇਬਲ ਹੀ ਹੈ ਬਾਕੀ। ਕਿ ਖਾਣ ਨੂੰ ਜੀ ਕਰਦਾ? ਹਾਂ, ਚੱਲ ਆ ਜਾ। ਹਾਂ ਬਈ, how do you feel? ਕੋਈ ਫੀਲ ਨਹੀਂ? ਮਾੜਾ ਇੰਨਾ ਸਵਾਦ ਹੀ ਹੈ। ਕਿਵੇਂ ਲੱਗਾ ਖਾਣਾ ਤੁਹਾਨੂੰ? ਘੈਂਟ ਆ?
ਵੀਰਪਾਲ ਮਾਸੀ ਬੋਲੋ।
ਵੀਰਪਾਲ ਮਾਸੀ ਕਹੇ ਦੱਸੋ ਕਿਵੇਂ ਲੱਗਾ ਫੂਡ? ਘੈਂਟ ਆ? ਗੁੱਡ। ਹਾਂ ਬਈ।
ਗਗਨ ਕੌਰ।
ਗਗਨ ਕਹਿੰਦੀ ਡਨ ਆ, ਓਕੇ ਆ, ਕਹਿੰਦੀ ਘੈਂਟ ਆ। ਤੂੰ ਦੱਸ ਕਿਵੇਂ ਲੱਗਾ? ਬਰਗਰ ਕਿੰਗ ਵਾਲਿਆ, ਤੂੰ ਦੱਸ ਕਿਵੇਂ ਲੱਗਾ ਤੈਨੂੰ ਫੂਡ? ਗੁੱਡ ਨਹੀਂ?
ਸਵਾਦ ਸੀ, ਪਰ ਮੈਨੂੰ ਆਉਣ ਲੱਗ ਗਿਆ।
ਗੁੱਡ। Hi guys.
ਮੇਰੇ ਕੁੰਡਾ ਸਟਕ ਹੋ ਗਿਆ।
<laughs>
ਪ੍ਰਸ਼ਾਦ ਹੀ ਆ।
ਹੰਗਰੀ? ਪ੍ਰਸ਼ਾਦ ਆ?
ਆਏ ਲੈ ਥੱਲੇ ਦੇ ਤਾਂ।
ਸਾਨੂੰ ਵੀ ਦੇ ਦੇ ਪ੍ਰਸ਼ਾਦ ਥੋੜਾ। ਚਲ, thank you.
ਲੈ ਗਗਨ।
ਮੂੰਗ ਦਾਲ ਦਾ ਹਲਵਾ ਵੀ ਖਾ ਲਈਏ।
ਇਹ ਖਾਣੀ ਆਈਸਕ੍ਰੀਮ।
ਕੀ ਚੀਜ਼ ਮੰਗਾ ਲਈ ਤੂੰ ਗਗਨੇ ਹੈ?
ਬਰਾਊਨੀ ਆ।
ਕਿਵੇਂ ਸਮੈਲ ਮਾਰਦੀ ਦੱਸੀ ਜਗਦੇਸ਼ਵਰ? ਯਾ ਹੈ ਗਗਨੇ, ਗਗਨੇ ਆ ਗਈ ਮੰਗਾ ਲਈ ਧੂਫ ਜੀ। ਆ ਗਈ ਧੂਫ ਜੀ, ਸਮੈਲ ਜੀ ਆ ਗਈ ਸਾਰੇ ਹੈ। ਨੀਂਦ ਕਿਹਨੂੰ ਕਿਹਨੂੰ ਆਉਂਦੀ ਹੈ ਹੁਣ? ਸਾਡੇ ਬੰਦੇ ਵੀ ਨੀਂਦ ਦੀ ਤਿਆਰੀ 'ਚ ਆ। ਇੱਥੇ ਕਿਸੇ ਦੀ ਕੋਈ ਚੰਗੀ ਹੈ ਨਾ, ਸਾਰੇ ਪੁਲਿਸ ਵਾਲੇ ਹੀ ਆ। ਮੈਂ ਤੁਹਾਨੂੰ ਆਖਿਆ ਨਾ, ਮੁਲਾਜ਼ਮ ਕਿਸੇ ਦੀ ਕੋਈ ਪਾਰਟੀ ਹੈ ਰਿਟਾਇਰਮੈਂਟ ਦੀ। ਫੂਡ ਚੋਂ ਬਈ 100 ਚੋਂ 100 ਨੰਬਰ ਇਹਨਾਂ ਨੂੰ। ਫੂਡ ਸਵਾਦ ਸੀ, ਘੈਂਟ ਸੀ ਗੱਲਬਾਤ। ਤੇ ਹੁਣ ਟਾਈਮ 10 ਵੱਜ ਗਏ।
ਸਰਵਿਸ।
ਹੁਣ ਸਰਵਿਸ ਸਾਡਾ ਜਗਤੇਸ਼ ਦੱਸੂਗਾ। ਹਾਂ ਬਈ, ਸਰਵਿਸ ਥੋੜੀ ਜਿਹੀ ਸਲੋ ਆ, ਬਾਕੀ ਟੇਸਟ ਘੈਂਟ ਆ ਨਾ।
5 out of 10 service.
ਹਾਂ,
5 out of 10 service.
ਅੱਛਾ, ਚਲੋ ਨੈਕਸਟ ਟਾਈਮ ਉੱਪਰ ਉਹ ਬਾਹਰ ਬਹਿਣ ਵਾਲਾ ਵੀ ਹੈਗਾ ਤਾਂ ਉੱਪਰ ਉੱਥੇ ਬੈਠ ਸਕਦੇ ਆ।
ਯਾਰੀਆਂ ਤੇ ਵੈਰੀ ਥੱਲੇ ਦੱਸਦੇ ਨਹੀਂ ਜਮਾ ਲਾਉਂਦੇ ਨਹੀਂ ਆਉਂਦੇ, ਗਲੇ 'ਚ ਬਾਹਾਂ ਕਿੱਥੇ ਤਾਂ ਹੱਥ ਨਹੀਂ ਫੜਾਉਂਦੇ, ਤੂੰ ਹੱਥ ਨਹੀਂ ਛਡਾਉਂਦੇ। ਉਹ ਤੜਕੇ ਹੀ ਰੌਂਦ ਜੱਟ ਝਾੜੇ ਉਹਨਾਂ ਨੂੰ
ਕੱਲ ਨੂੰ ਟੇਕਾਂਗੇ।
I don't care ਦੁਨੀਆ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਰ ਮੈਂ ਕਰਦਾ।
ਲਓ ਬਈ ਮਿੱਤਰੋ, ਆਪਣੀ ਤਾਂ ਕਹਿ ਦੇਣਗੇ ਹੋਰ ਗੱਲ ਆ। 20,000 ਦੇ ਤਿੰਨ ਜੋੜੇ ਲਿਆਂਦੇ ਆ। ਆਹ ਵੇਖ ਲਓ। ਹੈ ਕੀ ਆ? ਹੈ ਤਾਂ ਚੱਪਲਾਂ ਹੀ ਆ ਨਾ। ਪਾਉਣੀਆਂ ਨਹੀਂ? ਠੰਡੀਆਂ ਹੋ ਜਾਣਾ। ਕੀ ਹੋ ਜਾਣਾ?
ਗੰਦੀਆਂ।
ਗੰਦੀਆਂ ਹੋ ਜਾਣਗੀਆਂ। ਫੇਰ ਇਹ ਪਾਉਣੀਆਂ ਨਹੀਂ?
ਮੈਂ ਪਾ ਲੂੰਗਾ, ਮੇਰੇ ਕਾਲੇ ਆ।
ਹਾਂ, ਤੇਰੇ ਤਾਂ ਕਾਲੀਆਂ। ਉਹ ਕਾਲੀਆਂ ਨੂੰ ਆਹ ਜ਼ਿਆਦਾ ਸੋਹਣੀਆਂ ਲੱਗਦੀਆਂ ਨਾ, ਪਰ ਇਹ ਮੈਲੀਆਂ ਜ਼ਿਆਦਾ ਹੋ ਜਾਣੀਆਂ ਛੇਤੀ। ਬਲੈਕ ਛੇਤੀ ਕਾਲੀ ਨਹੀਂ, ਆਪ ਮੈਲੀ ਨਹੀਂ ਹੁੰਦੀ। ਤੂੰ ਕਿਹੜੇ ਵੇਲੇ ਲੈ ਲਈਆਂ ਬਾਈ ਇਹ? ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਲਓ ਬਈ, 20,000 ਦੀਆਂ ਚੱਪਲਾਂ ਲੈ ਕੇ ਆਏ ਚਾਰ ਜੋੜੇ। ਠੀਕ ਹੈ ਯਾਰ, ਘੈਂਟ ਆ ਗੱਲ। ਆਹ ਜਿਹੜਾ ਕੋਕਾ ਆਇਆ 499 ਦਾ, 500 ਦਾ। ਆਹ 500 ਦਾ ਇੱਕ ਕੋਕਾ ਆਇਆ ਤੇ ਸਾਡੀਆਂ ਤਾਂ ਜਿਹੜੀਆਂ ਸੀ ਦੋ ਤਿੰਨ ਜੋੜੇ। ਜੋ ਮਾੜੇ ਲੈਣੇ ਹੋਣ ਤੇ ਪੰਜ ਜੋੜੇ ਆ ਜਾਣੇ, 100 ਦੀ ਇੱਕ ਜੋੜਾ ਆ ਜਾਂਦਾ, 100 ਰੁਪਏ ਦਾ ਇੱਕ ਜੋੜਾ। ਆਹ ਕੋਕਾ ਹੀ ਕੱਲਾ 500 ਦਾ ਆ ਜਿਹੜਾ।
5000 ਦਾ?
500 ਦਾ, 500 ਦਾ।
ਇਹ 500 ਦਾ ਕਿੱਥੇ?
499 ਆ। ਹਾਂ, ਕਿੰਨੇ ਦਾ?
499।
ਹਾਂ, 499, 500 ਦਾ। ਆ ਵੀ ਇਹ 250 ਦਾ ਆ ਗਿਆ।
ਸਸਤੇ, ਕੋਈ ਮਹਿੰਗੇ ਆ।
ਪਤਾ ਨਹੀਂ ਕਿੰਨੇ ਦਾ।
ਆਹ 400 ਦਾ।
ਲੈ, ਆ 400 ਦਾ ਕੱਲਾ ਜੀ ਆਇਆ, ਲੈ। 400।
ਮੇਰੇ ਤਾਂ 3 ਚਾਰ 700। ਲੱਗਿਆ ਕਿਤੇ।
ਆ ਮੈਨੂੰ 2-2.5 ਹਜ਼ਾਰ ਦੇ ਕੋਕੇ ਹੀ ਹੋ ਗਏ ਕੱਲੇ ਇੱਕ ਚੱਪਲ। ਤੇ ਹੁਣ ਗੁਰਦੁਆਰੇ ਨਾ ਪਾ ਜਾਓ, ਉੱਥੇ ਚੱਕ ਕੇ ਲੈ ਜਾਣੀ ਅਗਲੇ ਨੇ। ਸਾਂਭ ਲਓ, ਲੁਕੋ ਲਓ ਇਹ। ਇਹ ਤਾਂ ਫੋਨ ਨਾਲੋਂ ਮਹਿੰਗੀ ਆ। ਲੈ ਫੜ, ਲੌਕ 'ਚ ਰੱਖ ਦਿਓ। ਕਿ ਨਹੀਂ ਜਗਤੇਸ਼ਵਰ?